ਅੱਜ ਕੱਲ੍ਹ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਹੜ੍ਹਾਂ ਦੀ ਮਾਰ ਝੱਲ ਰਹੇ ਆ। ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਇਹਦੇ ਵਿੱਚ ਸਨੇਕ ਬਾਈਟ, ਡੌਗ ਬਾਈਟ, ਤੋਂ ਇਹ ਵਾਲੀਆਂ ਵੀ ਪ੍ਰੋਬਲਮਸ ਆਉਂਦੀਆਂ। ਜੇ ਡੌਗ ਬਾਈਟ ਹੋ ਜਾਏ, ਡੌਗ ਬਾਈਟ ਦੇ ਨਾਲ ਰੇਬੀਜ਼ ਨਾਂ ਦੀ ਬਿਮਾਰੀ ਹੁੰਦੀ ਆ ਜੋ ਜਾਨਲੇਵਾ ਹੈ, ਬਟ ਇਸ ਤੋਂ ਬਚਿਆ ਜਾ ਸਕਦਾ। ਤੇ ਜੇ ਡੌਗ ਬਾਈਟ ਹੋ ਜਾਏ ਤਾਂ ਘਰੇ ਨਹੀਂ ਬਹਿਣਾ, ਉਸੇ ਵੇਲੇ 104 ਨੰਬਰ ਤੇ ਕਾਲ ਕਰੋ, ਤੁਹਾਡੇ ਕੋਲੇ ਸਾਡੀਆਂ ਟੀਮਾਂ ਖੁਦ ਪਹੁੰਚਣਗੀਆਂ। ਔਰ ਇਹਦੀ ਵੈਕਸੀਨੇਸ਼ਨ ਹੈਗੀ ਆ, ਅਸੀਂ ਵੈਕਸੀਨੇਸ਼ਨ ਕਰ ਦਾਂਗੇ ਤਾਂ ਰੇਬੀਜ਼ ਨਹੀਂ ਹੋਣਗੇ, ਕਿਉਂਕਿ ਇਹਦਾ ਇਲਾਜ ਨਹੀਂ ਹੈ, ਲੇਕਿਨ ਇਹਦੀ ਰੋਕਥਾਮ ਹੈਗੀ ਆ, ਇਹਦੀ ਵੈਕਸੀਨੇਸ਼ਨ ਹੋ ਜਾਂਦੀ ਆ। ਤੇ ਜੇ ਅਸੀਂ ਉਹਨੂੰ ਥਰਡ ਡਿਗਰੀ ਕਹਿੰਦੇ ਆ ਵੀ ਜੇ ਚਿਹਰੇ ਦੇ ਉੱਤੇ ਆ ਜਾਂ ਅਪਰ ਬਾਡੀ ਦੇ ਉੱਤੇ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਰਿਸਕ ਹੁੰਦਾ, ਉਹ ਕਈ ਵਾਰੀ 4-5 ਦਿਨ 'ਚ ਹੋ ਜਾਂਦਾ। ਉਹਦੇ ਵਾਸਤੇ ਦਵਾਈ ਮਹਿੰਗੀ ਆ, 8 ਤੋਂ 10 ਹਜ਼ਾਰ ਦੀ ਆ, ਲੇਕਿਨ ਉਹ ਸਰਕਾਰੀ ਹਸਪਤਾਲਾਂ ਵਿੱਚ ਅਵੇਲੇਬਲ ਹੈ। ਤੁਸੀਂ ਇਮੀਡੀਏਟਲੀ ਉਸੇ ਵੇਲੇ ਆਪਣਾ ਨੇੜੇ ਦੇ ਹਸਪਤਾਲ ਚਲੇ ਜਾਓ, ਵੈਕਸੀਨੇਸ਼ਨ ਕਰਾ ਲਓ ਤੇ ਜੇ ਡਾਕਟਰ ਠੀਕ ਸਮਝਣਗੇ ਤਾਂ ਤੁਹਾਨੂੰ ਮੋਨੋਕਲੋਨਲ ਐਂਟੀਬਾਡੀਜ਼ ਦਾ ਇੰਜੈਕਸ਼ਨ ਲਗਾ ਦੇਣਗੇ ਉਸੇ ਵੇਲੇ, ਜਿੰਨਾ ਮਰਜ਼ੀ ਖਰਚਾ ਹੋਵੇ। ਜਾਨ ਸਾਡੇ ਵਾਸਤੇ ਬੇਸ਼ਕੀਮਤੀ ਆ, ਬਟ ਇਹਦੇ ਵਿੱਚ ਦੇਰੀ ਨਹੀਂ ਕਰਨੀ। ਕਈ ਵਾਰੀ ਬੰਦੇ ਰੇਬੀਜ਼ ਤੋਂ ਬਾਅਦ ਆਉਂਦੇ ਆ, ਫਿਰ ਕੋਈ ਇਲਾਜ ਨਹੀਂ ਹੈ। ਤਾਂ ਉਸੇ ਵੇਲੇ 104 ਨੰਬਰ ਤੇ ਕਾਲ ਕਰੋ, ਨੇੜੇ ਦੇ ਹਸਪਤਾਲ 'ਚ ਜਾਓ ਔਰ ਇਹਦਾ ਟੀਕਾ ਲਗਵਾ ਲਓ, ਤਾਂ ਤੁਸੀਂ ਰੇਬੀਜ਼ ਤੋਂ ਬਚ ਸਕਦੇ ਹੋ। ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਔਰ ਜਦੋਂ ਵੀ ਕਿਤੇ ਬਾਹਰ ਜਾਣਾ, ਹੱਥ ਵਿੱਚ ਡੰਡਾ ਰੱਖੋ, ਰਾਤ ਨੂੰ ਟਾਰਚ ਦਾ ਇਸਤੇਮਾਲ ਕਰੋ। ਜੇ ਤੁਹਾਡੇ ਕੋਲ ਡੰਡਾ ਹੋਏਗਾ, ਤੁਸੀਂ ਸਨੇਕ ਬਾਈਟ ਤੋਂ ਵੀ ਬਚੋਗੇ ਔਰ ਡੌਗ ਬਾਈਟ ਤੋਂ ਵੀ ਬਚੋਗੇ ਔਰ ਬਹੁਤ ਸਾਰੀ ਬੋਦਰੇਸ਼ਨ ਤੋਂ ਵੀ ਬਚੋਗੇ। ਬਹੁਤ ਬਹੁਤ ਧੰਨਵਾਦ।